Doctor B R Ambedkar welfare society ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਸ਼੍ਰੀਮਤੀ ਸੀਤਾ ਕੌਲ, ਚੇਅਰਮੈਨ ਰਮੇਸ਼ ਕੌਲ ਅਤੇ ਕੈਸ਼ੀਅਰ ਬਿਹਾਰੀ ਲਾਲ ਮਾਹੀ ਦੀ ਮੌਜੂਦਗੀ ਵਿੱਚ ਹੋਈ, ਜਿਸ ਵਿੱਚ ਤੇਰਾਂ ਅਪ੍ਰੈਲ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰਪਿਤ ਕਰਵਾਏ ਜਾ ਰਹੇ ਗਿਆਰ੍ਹਵੇਂ ਮੇਲੇ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਦੌਰਾਨ ਬੁਲਾਰਿਆਂ ਨੇ ਕਿਹਾ ਕਿ ਇਸ ਮੇਲੇ ਨੂੰ ਲੈ ਕੇ ਜਿੱਥੇ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਮੈਂਬਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ ਨੇ, ਤਾਂ ਜੋ ਮੇਲੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਾ ਰਹੇ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਇਸ ਮੇਲੇ ਦੀ ਰੌਣਕ ਵਧਾਉਣ ਦੀ ਅਪੀਲ ਕੀਤੀ। ਇਸ ਦੌਰਾਨ ਤਾਰਾ ਚੰਦ, ਬੀ ਐਲ ਮਾਹੀ, ਤੇਜਿੰਦਰ ਰਾਮ, ਹੇਮਰਾਜ, ਬਿੰਦਰ, ਜਸਵੀਰ, ਅਮਰਜੀਤ ਕੌਲ, ਸੁਰਿੰਦਰ ਕੁਮਾਰ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ report.
Doctor B R Ambedkar park ਵਿੱਚ ਜੋ doctor B R Ambedkar welfare society ਵੱਲੋਂ ਗਿਆਰ੍ਹਵਾਂ ਯਾਦਗਾਰੀ ਮੇਲਾ ਰਾਸ਼ਟਰਪਿਤਾ ਜੋਤੀਰਾਓ ਫੂਲੇ, ਚੱਕਰਵਰਤੀ ਸਮਰਾਟ ਅਸ਼ੋਕ ਔਰ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਨੂੰ ਸਮਰਪਿਤ ਗਿਆਰ੍ਹਵਾਂ ਯਾਦਗਾਰੀ ਜੋ ਮੇਲਾ ਆ, ਉਹ ਤੇਰਾਂ ਅਪ੍ਰੈਲ ਨੂੰ doctor B R Ambedkar park ਵਿੱਚ ਕਰਵਾਇਆ ਜਾ ਰਿਹਾ, ਜਿਸ ਦਾ ਸਮਾਂ ਦਿਨੇ ਗਿਆਰਾਂ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਜਿਹੜਾ ਇਹ ਪ੍ਰੋਗਰਾਮ ਹੋਏਗਾ, ਜਿਹਦੇ ਵਿੱਚ ਕੋਰੀਓਗ੍ਰਾਫੀ, ਭੰਗੜਾ, ਗਿੱਧਾ, ਬੁਲਾਰੇ ਔਰ ਗੀਤ ਸੰਗੀਤ ਬਾਬਾ ਸਾਹਿਬ ਦੇ ਜੀਵਨ ਦੇ ਨਾਲ ਸੰਬੰਧਿਤ ਜਿਹੜਾ ਆ ਉਹ ਕਲਾਕਾਰ ਤੇ ਬੁਲਾਰੇ ਪੇਸ਼ ਆਪਣੀ ਜਿਹੜੀ ਹੈ ਉਹ ਕਰਨਗੇ। ਤੋ ਉਸ ਨੂੰ ਪ੍ਰਭਾਵਸ਼ਾਲੀ ਕਰਨ ਵਾਸਤੇ ਬਈ ਜਿਸ ਤਰ੍ਹਾਂ ਹਰ ਸਾਲ ਹੁੰਦਾ ਤੇ ਸਾਡੇ ਸਾਰੇ ਸਾਥੀ ਜਿਹੜੇ ਆ ਅਸੀਂ ਅੱਜ ਇਕੱਠੇ ਹੋਏ ਆ ਤੇ ਜਿਨ੍ਹਾਂ ਦੀਆਂ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ, ਔਰ ਕਿਉਂਕਿ ਜਿਹੜਾ ਇਸ ਦਿਨ ਨੂੰ ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਆ ਤੇ ਅਸੀਂ ਸਾਰਿਆਂ ਨੇ ਜ਼ਿੰਮੇਵਾਰੀ ਲਈ ਆ। ਤੇ ਮੈਂ ਦੇਖ ਰਹੀ ਸੰਗਤ ਨੂੰ ਇਹ ਅਪੀਲ ਕਰਦਾ ਕਿ ਬਾਬਾ ਸਾਹਿਬ ਅੰਬੇਡਕਰ ਉਹ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੇ ਸਾਨੂੰ ਜਾਤ ਤੋਂ ਜਮਾਤ ਔਰ ਵਰਗ ਤੋਂ ਜਿਹੜਾ ਸਾਨੂੰ ਕਲਾਸ ਸਿਸਟਮ ਦਿੱਤਾ, ਲੋਕਤੰਤਰ ਦਿੱਤਾ ਔਰ ਜਨਤੰਤਰ ਦਿੱਤਾ, ਔਰ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ ਕਿ ਉਹਨਾਂ ਦੇ ਨਾਂ ਤੇ ਹੋਣ ਜਾ ਰਹੇ ਮੇਲੇ ਦੇ ਵਿੱਚ ਅਸੀਂ ਹੁੰਮ ਹੁਮਾ ਕੇ ਪਰਿਵਾਰਾਂ ਸਮੇਤ ਇਸ ਪ੍ਰੋਗਰਾਮ ਨੂੰ ਜਿਹੜਾ ਕਾਮਯਾਬ ਕਰੀਏ ਤੇ ਆਏ ਹੋਏ ਜਿੰਨੇ ਵੀ ਸਾਡੇ ਸਾਥੀ ਆ ਉਹਨਾਂ ਦੇ ਵਿਚਾਰ ਤੇ ਕਲਾਕਾਰਾਂ ਦਾ ਦੇ ਰਾਹੀਂ ਆਪਣਾ ਮਨੋਰੰਜਨ ਕਰੀਏ ਤੇ ਸਾਰੇ ਹੀ ਜਿਹੜੇ ਆ ਪਰਿਵਾਰਾਂ ਸਮੇਤ ਪਹੁੰਚਣ ਦੀ ਸਾਰ ਸਾਰਿਆਂ ਨੂੰ ਜਿਹੜੀ ਆ ਅਪੀਲ ਹੈ।